ਰਾਹੁਲ ਗਾਂਧੀ ਜੀ Punjab ਆ ਰਹੇ ਨੇ ਅੱਜ। ਸਾਡੇ ਕੁਝ ਸਵਾਲ ਨੇ ਰਾਹੁਲ ਗਾਂਧੀ ਜੀ ਨੂੰ। ਉਹ ਇਸ ਕਰਕੇ ਨੇ ਕਿ ਕਿਉਂਕਿ ਕਾਂਗਰਸ ਪਾਰਟੀ Punjab ਹਿਤੈਸ਼ੀ, ਕਿਸਾਨ ਹਿਤੈਸ਼ੀ, ਹੜ੍ਹ ਪੀੜਤਾਂ ਦੇ ਹਿਤੈਸ਼ੀ ਦੇ ਡਰਾਮੇ ਕਰ ਰਹੀ ਹੈ। ਰਾਹੁਲ ਗਾਂਧੀ ਜੀ, ਤੁਹਾਡੀ ਤੇ ਤੁਹਾਡੇ ਭਾਈਵਾਲ ਇੰਡੀ ਗੱਠਜੋੜ ਦੀਆਂ ਅੱਠ ਸੂਬਿਆਂ ਦੇ ਵਿੱਚ ਸਰਕਾਰਾਂ ਨੇ, ਤੇਲੰਗਾਨਾ, ਕਰਨਾਟਕਾ, ਤਮਿਲਨਾਡੂ, ਝਾਰਖੰਡ, ਹੋਰ ਵਗੈਰਾ ਸੂਬਿਆਂ ਦੇ ਵਿੱਚ। ਕੀ ਉੱਥੋਂ ਦੀਆਂ ਸਰਕਾਰਾਂ, ਜਿੱਥੇ ਕਾਂਗਰਸ ਪਾਰਟੀ ਦੀ ਸਰਕਾਰਾਂ ਨੇ, ਕੀ ਉਹਨਾਂ ਦਾ ਕੋਈ ਫਰਜ਼ ਨਹੀਂ ਬਣਦਾ ਸੀਗਾ ਕਿ ਉਹ Punjab ਦੇ ਵਾਸੀਆਂ ਦੀ ਕੋਈ ਮਦਦ ਕਰਦੇ, ਕੋਈ ਰਾਹਤ ਸਮੱਗਰੀ ਭੇਜਦੇ, ਮੁੱਖ ਮੰਤਰੀ ਰਿਲੀਫ ਫੰਡ 'ਚ ਪੈਸਾ ਪਵਾ ਦੇ, Punjab ਦਾ ਕੁਝ ਭਲਾ ਕਰਦੇ? ਪਰ ਸਿਰਫ ਤੁਸੀਂ ਵੀ ਅੱਜ ਫੋਟੋ ਆਪਸ ਲਈ ਆ ਰਹੇ। ਦੱਸ ਕੇ ਜਾਇਓ ਕਿ Punjab ਦੇ ਲਈ ਕਾਂਗਰਸ ਪਾਰਟੀ ਨੇ, ਤੁਹਾਡੀ ਪੂਰੀ ਕਾਂਗਰਸ ਪਾਰਟੀ ਹਿੰਦੁਸਤਾਨ ਦੀ ਤੇ ਤੁਹਾਡੀਆਂ ਸਰਕਾਰਾਂ ਨੇ ਕੀ ਦਿੱਤਾ। ਸਾਡੀਆਂ ਸਾਨੂੰ ਤਾਂ ਤੁਸੀਂ ਐਂਟੀ Punjab ਦਾ ਤੁਹਾਡੀ ਪਾਰਟੀ ਤਗਮਾ ਦੇ ਦਿੰਦੀ ਹੈ, ਪਰ ਤੁਸੀਂ Punjab ਹਿਤੈਸ਼ੀ ਕਿਵੇਂ ਹੋ ਗਏ? ਇੱਕ ਦਵਾਨੀ, ਇੱਕ ਦੁੱਕੀ ਵੀ ਦਿੱਤੀ ਹੋਵੇ। raja warring ਜੀ, ਦੱਸਿਓ ਜ਼ਰੂਰ, ਰਾਹੁਲ ਗਾਂਧੀ ਤੋਂ ਪੁੱਛਿਓ ਜ਼ਰੂਰ, ਪੁੱਛ ਕੇ ਸਾਨੂੰ ਦੱਸਿਓ ਜ਼ਰੂਰ ਕਿੰਨੇ ਪੈਸੇ ਲੈ ਕੇ ਆਏ ਨੇ। ਤੇ ਉਹ ਮੁੱਖ ਮੰਤਰੀ Punjab Bhagwantmann ਜੀ, ਇਹ ਵੀ ਇੰਡੀ ਅਲਾਇੰਸ ਦੇ ਪਾਰਟਨਰ ਨੇ, ਜਦੋਂ ਤਮਿਲਨਾਡੂ ਗਏ, ਡੋਸਾ ਖਾ ਕੇ ਆ ਗਏ, Punjab ਡੁੱਬਿਆ ਹੋਇਆ ਸੀ, ਦਵਾਨੀ ਨਹੀਂ ਦਿੱਤੀ ਉਸ ਆਦਮੀ ਨੇ। ਸੋ ਸਾਡੇ ਦੇ ਤਗਮੇ ਲਾਉਂਦੇ ਹੋ, ਉਹਨਾਂ ਦੇ ਤਗਮੇ ਲਾਉਂਦੇ ਹੋ ਜਿਹੜੀ ਸਰਕਾਰ ਨੇ, ਨਰਿੰਦਰ ਮੋਦੀ ਜੀ ਹੁਣਾਂ ਨੇ ਸੋਲਾਂ ਸੌ ਕਰੋੜ Punjab ਦੇ ਲੋਕਾਂ ਦੇ ਲਈ ਭੇਜਿਆ, ਬਾਰਾਂ ਹਜ਼ਾਰ ਕਰੋੜ ਰੁਪਈਆ ਐਸਡੀਆਰਐਫ ਦਾ ਫੰਡ ਦਿੱਤਾ, ਜਿੱਥੇ ਸਾਡੀਆਂ ਸਰਕਾਰਾਂ ਨੇ, ਹਰਿਆਣਾ ਹੋ ਗਿਆ, ਦਿੱਲੀ ਹੋ ਗਿਆ, ਹੋਰ ਸੂਬਿਆਂ ਦੀਆਂ ਸਰਕਾਰਾਂ ਨੇ ਪੰਜ ਕਰੋੜ ਰੁਪਈਆ ਮੁੱਖ ਮੰਤਰੀ ਰਿਲੀਫ ਫੰਡ ਦੇ ਵਿੱਚ ਭੇਜਿਆ, ਹਜ਼ਾਰਾਂ ਟਰੱਕ ਸਮੱਗਰੀ ਦੇ ਭੇਜੇ, ਟ੍ਰੇਨਾਂ ਭੇਜੀਆਂ ਕਿ ਪੰਜਾਬੀਆਂ ਦੇ ਉੱਤੇ ਆਪਦਾ ਆਈ ਹੈ, ਉਹ ਪੰਜਾਬੀਆਂ ਤੇ ਜਿਹੜੇ ਸਾਰਿਆਂ ਲਈ ਖੜਦੇ ਨੇ। ਪਰ ਅੱਜ ਕਾਂਗਰਸ ਪਾਰਟੀ ਤੇ ਇੰਡੀ ਗੱਠਜੋੜ ਕਿੱਥੇ ਖੜਾ ਹੈ? ਇਹਦਾ ਜਵਾਬ ਜ਼ਰੂਰ ਦੇ ਕੇ ਜਾਇਓ ਸਾਨੂੰ ਕਿ ਪੰਜਾਬੀਆਂ ਨਾਲ ਇਹ ਸਲੂਕ, ਮੈਂ ਨਹੀਂ ਕਹਿੰਦਾ ਮਤਰੇਈ ਮਾਂ ਵਾਲਾ, ਇਹ ਸਲੂਕ ਪਹਿਲਾਂ ਵੀ ਤੁਸੀਂ ਕੀਤਾ ਸੀ, ਹੁਣ ਦੁਬਾਰਾ ਕਰਕੇ ਕਰਤਾ ਹੋਇਆ ਤੁਹਾਡੇ ਲੋਕਾਂ ਨੇ, ਕਿਉਂ? ਇਹਦਾ ਜਵਾਬ ਤੁਹਾਨੂੰ ਦੇਣਾ ਪੈਣਾ ਜੀ। ਧੰਨਵਾਦ।